ਇਹ ਮੁਲਾਜ਼ਮ ਸਾਥੀ ਸਰਪੰਚ ਪੰਚਾਇਤੋ ਮੇਰੇ ਕੋਲ ਸੋ ਜਿਹੜਾ ਮਿਊਸਪਲ ਕਾਰਪੋਰੇਸ਼ਨ ਅਮਰਵਲੋਂ ਆਈਆਰਐਮਐਸ ਦੇ ਵਿੱਚ ਕੰਮ ਕੀਤਾ ਗਿਆ ਜਿਹੜਾ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਕੰਮ ਸੀ ਆਨਲਾਈਨ ਕੀਤਾ ਗਿਆ ਜਿਹੜਾ ਮੁਲਾਜ਼ਮਾਂ ਦੇ ਸਰਵਿਸ ਰਿਕਾਰਡ ਸੀ ਜਿਹੜੇ ਕਈ ਵਾਰੀ ਮੁਲਾਜ਼ਮ ਜਿਹੜੇ ਬਹੁਤ ਸਾਰੀਆਂ ਸ਼ਿਕਾਇਤਾਂ ਕਰਦੇ ਸੀ ਕਿ ਸਾਡੇ ਸਰਵਿਸ ਬੁੱਕਾਂ ਜਿਹੜੀਆਂ ਲੱਭਦੀਆਂ ਨਹੀਂ ਕਿਉਂਕਿ ਉਹ ਮੈਨੂਅਲ ਸੀਗੀਆਂ ਉਹਦੇ ਵਿੱਚ ਸਾਡੇ ਇਨਕਰੀਮੈਂਟ ਦੇ ਕਈ ਵਾਰੀ ਕੋਈ ਡੈਥ ਕੇਸ ਆ ਜਾਂਦਾ ਸੀਗਾ ਉਹਦੇ ਵਾਰਿਸ ਨੂੰ ਨੌਕਰੀ ਦੇਣ ਲਈ ਉਹਦੇ ਵਿੱਚੋਂ ਰਿਕਾਰਡ ਜਿਹੜਾ ਖੁਰਦਪੁਰ ਕਰਤਾ ਜਾਂਦਾ ਜਾਂ ਕਿਤੇ ਨਾ ਕਿਤੇ ਉਨੀ ਕੀ ਕੀਤੀ ਜਾਂਦੀ ਸੀ ਉਹਨੂੰ ਕੱਜਰ ਗ੍ਰਾਫੀ ਕੀਤੀ ਜਾਂਦੀ ਸੀ ਮੁਲਾਜ਼ਮ ਸ਼ਿਕਾਇਤ ਕਰਦੇ ਸੀ ਕਿ ਸ਼ਹਿਰ ਸਾਡੇ ਕੋਲੋਂ ਕੁਝ ਪੈਸੇ ਵੀ ਮੰਗਦੇ ਨੇ ਸੋ ਉਸ ਚੀਜ਼ ਨੂੰ ਦਰੁਸਤ ਕਰਨ ਲਈ ਕਿਉਂਕਿ ਬਹੁਤ ਸਾਲਾਂ ਦੀ ਕਈਆਂ ਸੱਧਾ ਧੱਕਿਆ ਤੋਂ ਇਹ ਮੁਲਾਜ਼ਮਾਂ ਦੀ ਕੰਪਲੇਨਟ ਸੀ ਸੋ ਅਸੀਂ ਇਹ ਜਿੰਨਾ ਵੀ ਰਿਕਾਰਡ ਸੀਗਾ ਮੁਲਾਜ਼ਮਾਂ ਦਾ ਕਾਰਪੋਰੇਸ਼ਨ ਦੇ ਵਿੱਚ ਮਿਊਸਪਲ ਕਾਰਪੋਰੇ ਉਹ ਸਾਰੇ ਜਿਹੜਾ ਆਨਲਾਈਨ ਕਰ ਦਿੱਤਾ ਹੈ ਜਿਹੜੀਆਂ ਤਨਖਾਹਾਂ ਵੀ ਆਨਲਾਈਨ ਪੈਣਗੀਆਂ ਜਿੰਨੇ ਸਰਵਿਸ ਰਿਕਾਰਡ ਹੈ ਸਰਵਿਸ ਬੁਕਾਣੇ ਉਹ ਸਾਰੀਆਂ ਜਿਹੜੀਆਂ ਨੇ ਕੰਪਿਊਟਰ ਦੇ ਉੱਤੇ ਛਾੜ ਦਿੱਤੀਆਂ ਗਈਆਂ ਡਾਟਾ ਜਿਹੜਾ ਛਾੜ ਦਿੱਤਾ ਗਿਆ ਤਾਂ ਕਿ ਕੱਲ ਨੂੰ ਕਿਸੇ ਵੀ ਮੁਲਾਜ਼ਮ ਦੀ ਖੱਜਲ ਖਰਾਬੀ ਨਾ ਹੋਏ ਪਰ ਉਹਦੀ ਲੁੱਟ ਸੋਟ ਨਾ ਆਏ ਸੋ ਅੱਜ ਮੇਰੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਇਹ ਮੇਰੇ ਕੋਲ ਆਏ ਨੇ ਸਾਰੇ ਮੁਲਾਜ਼ਮ ਜਥੇਬੰਦੀਆਂ ਦੇ ਵੀ ਲੋਕ ਔਰ ਸਰਪੰਚ ਪੰਚ ਸਹਿਬਾਨ ਵੀ ਬੜੇ ਮਾਅਜ਼ਜ਼ ਲੋਕ ਆਏ ਨੇ ਸੋ ਮੈਂ ਨਾਲ ਦਾ ਵੀ ਧੰਨਵਾਦ ਕਰ ਰਹਾ ਹੈ ਸਾਡਾ ਫਰਜ਼ ਸੀ ਕਾਰਪੋਰੇਸ਼ਨ ਦਾ ਜੋ ਅਸੀਂ ਕੀਤਾ ਸੋ ਅਸੀਂ ਤੁਹਾਡੇ ਕਿਤੇ ਵੀ ਕੋਈ ਵੀ ਸਾਨੂੰ ਨਜ਼ਰ ਆਏਗਾ ਕੋਈ ਕਮੀ ਪੇਚੀ ਹੈ ਮੁਲਾਜ਼ਮਾਂ ਦੇ ਨਾਲ ਕਿਤੇ ਵੀ ਕੋ ਤਕਾ ਹੋ ਰਿਹਾ ਜਾਂ ਲੋਟ ਸਟ ਹੋ ਰਹੀ ਹੈ ਜਾਂ ਉਹਨਾਂ ਦੀ ਖਜਲ ਖਰਾਬੀ ਹੋ ਰਹੀ ਹੈ ਤੇ ਸੋ ਇਹ ਇਹੋ ਜੇ ਕੰਮ ਕਿਤੇ ਵੀ ਜਿੱਥੇ ਸਾਡੀ ਨਜ਼ਰ ਤੋਂ ਨਹੀਂ ਹੋਣ ਦਿੱਤੇ ਜਾਣਗੇ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਜਿਹੜਾ ਦਿੱਤਾ ਗਿਆ ਹੈ ਦਿੱਤਾ ਜਾਏਗਾ ਇਹੀ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਕਨਵੀਨਰ ਕੇਜਰੀਵਲ ਸਾਹਿਬ ਔਰ ਸਾਡੇ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਸੋਚ ਹੈ ਉਹ ਸੋਚ ਨੂੰ ਜਿਹੜਾ ਪੰਜਾਬ ਦੇ ਉੱਤੇ ਲਾਗੂ ਕੀਤਾ ਜਾ ਰਿਹਾ ਔਰ ਉਹ ਮੁਲਾਜ਼ਮਾਂ ਦੀ ਖੱਜਲ ਖਰਾਬੀ ਲੁੱਟਸੋਤ ਜਿਹੜੀ ਹੈ ਉਹ ਠੀਕ ਕੀਤੀ ਗਈ ਹੈ ਇਹ ਵੱਧ ਕਿ ਕੀ ਜਿਹੜੀਆਂ ਬਦਲੀਆਂ ਨੇ ਉਹ ਰੁਟੀਨ 'ਚ ਹੁੰਦੀਆਂ ਰਹਿੰਦੀਆਂ ਨੇ ਜੀ ਜਿੱਥੇ ਵੀ ਸਾਨੂੰ ਕੋਈ ਦਿੱਕਤ ਆਏਗੀ ਭਾਵੇਂ ਉਹ ਮੁਲਾਜ਼ਮ ਦੇ ਖਿਲਾਫ ਕੋਈ ਐਕਸ਼ਨ ਲੈਣਾ ਪਵੇ ਕੁਝ ਵੀ ਕਰਨਾ ਪਵੇ ਉਹ ਉਸੇ ਕਰਦੇ ਰਹਿੰਦੇ ਆ ਜਿਹੜੀਆਂ ਬਦਲੀਆਂ ਨੇ ਉਹ ਰੁਟੀਨ 'ਚ ਹੁੰਦੀਆਂ ਜਾਂਦੀਆਂ ਨੇ ਜੀ ਲਿਖਿਆ ਜਾਵੇ ਨਿਯੰਤਰਨਾਂ ਨਾਲ ਗਿਆਂ ਅੱਜ ਜਿਹੜੀ ਕਿਉਂ ਪਾਣੀ ਦੀ ਕਿਆਰ ਦੇ ਖਰਾਬੀ ਨਿਯੰਤਰਣ ਕਰ ਰਹੀਦੀ ਆ ਕਿੰਨੇ ਲੋਕ ਤੰਗ ਹੋ ਗਏ ਨੇ ਦੇਖੋ ਗੱਲ ਇਹ ਐ ਕਿ ਇਹ ਸਾਡੀ ਡਿਊਟੀ ਐ ਸਾਡਾ ਫਰਜ਼ ਐ ਕਿ ਅਸੀਂ ਮਿਊਸਪਲ ਕਾਰਪੋਰੇਸ਼ਨ ਜਿਹੜੀ ਐ ਲੋਕਾਂ ਦੀ ਜਿਹੜੀ ਸਾਰਾ ਕੰਮ ਕਰਵਾਉਂਦੇ ਆ ਸ਼ਹਿਰ ਨੂੰ ਸੰਭਾਲਦੇ ਨੇ ਸਾਡੇ ਮੁਲਾਜ਼ਮ ਸਾਥੀ ਨੇ ਤੇ ਜੇ ਇਹਨਾਂ ਦੇ ਨਾਲ ਕੋਈ ਖੱਜਲ ਖਰਾਬੀ ਸਾਡੇ ਡਿਪਾਰਟਮੈਂਟ ਜਿਹੜੇ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਇਹਨਾਂ ਸਭ ਕਈ ਹੋਰ ਵੀ ਜਿਹੜੇ ਬੰਦੇ ਨੇ ਉਹਦੇ ਕਈ 5-5 ਸਾਲ ਤੋਂ ਜਾਂ 10-10 ਸਾਲ ਤੋਂ ਆਪਣੀ ਸੀਟਾਂ ਦੇ ਬੈਠੇ ਉਹਨਾਂ ਤੋਂ ਹੀ ਕਾਰਵਾਈ ਕੀਤੀ ਹੈ। ਦੇਖੋ ਇਹ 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 ਜਿਹੜੇ ਰੁਟੀਨ ਦੇ ਸਰਕਾਰ ਦੇ ਕੰਮ ਨੇ ਹੁੰਦੇ ਰਹਿੰਦੇ ਨੇ ਔਰ ਕੱਲੀ ਜਾਣਗੇ। ਬਿਲਕੁਲ ਤੁਹਾਨੂੰ ਸੱਚਾ ਸਵੱਛ ਜਿਹੜਾ ਪ੍ਰਸ਼ਾਸਨ ਮਿਲੇਗਾ। ਇੱਕ ਵਾਰ ਸਾਹ ਵਾਂਦੇ ਦੇਖਣ ਨੂੰ ਮਿਲਿਆ ਜਿਹੜਾ ਇਹਨੇ ਕੋਲ 10-10 ਸਾਲ ਤੋਂ ਜਿਹੜੇ ਨਾਲ ਕੋਈ ਪੈਸੇ ਲੈ ਹਾਂਜੀ ਡਾਕਟਰ ਉਹ ਜਿਹੜੇ ਗਾੜੀ ਚ ਕਾਇਰ ਰਹੇ ਜਿਹਨੇ ਫੜਦੇ ਇਹਨਾਂ ਨੇ ATM ਕਾਰਡ ਇਹਦਾ ਦੇਖੋ ਨਾ ਤੇ ਕੋਈ ਕਾਰਪੋਰੇਸ਼ਨ ਦਾ ਤੱਲਕ ਹੈ ਨਾ ਤੇ ਕਿਸੇ ਅਫਸਰ ਦਾ ਨਾ ਕਿਸੇ ਮੁਲਾਜ਼ਮ ਦਾ ਹੈ। ਇਹ ਤੇ ਲੈਣ ਵਾਲੇ ਨੂੰ ਚਾਹੀਦਾ ਗਲਤੀ ਤਾਂ ਲੈਣ ਵਾਲੇ ਦੀ ਇਹਦੇ ਵਿੱਚ ਕੋਈ ਧੱਕੇ ਨਾਲ ਦੇ ਕਿਸੇ ਨੂੰ ਕੋਈ ਪੈਸਾ ਦੇ ਕੇ ਨਹੀਂ ਹੁੰਦਾ ਤੇ ਜੇ ਉਹ ਆਪਣਾ ਜਾ ਕੇ ਜੇ ਉਹਦੇ ਨਾਲ ਕੋਈ ਰਜ਼ਾਇਦ ਉਹਦਾ ਕੋਈ ਏਟੀਐਮ ਰੱਖਦਾ ਤੇ ਪੁਲਿਸ ਵਿੱਚ ਕੰਪਲੇਂਟ ਕਰਨ ਅਸੀਂ ਉਹਦਾ ਸਾਥ ਦੇਾਂਗੇ ਅਸੀਂ ਪੁਲਿਸ ਨੂੰ ਬਿਲਕੁਲ ਆਈਡੀ ਉਹ ਲੈ ਕੇ ਲੈ ਕੇ ਦੇਾਂਗੇ ਹੁਣ ਜੇ ਮੁਲਾਜ਼ਮ ਆਪ ਹੀ ਜਾ ਕੇ ਸਾਡੇ 100 ਵਾਰੀ ਰੋਕਣ ਦੇ ਬਾਵਜੂਦ ਵੀ ਆਪਸ ਵਿੱਚ ਕੋਈ ਲੈਣ-ਦੇਣ ਕਰਦੇ ਉਹਦਾ ਜ਼ਿੰਮੇਵਾਰ ਤੇ ਕੋਈ ਕਾਰਪੋਰੇਸ਼ਨ ਨਹੀਂ ਹੈ ਮੈਂ ਸੋ ਤੁਹਾਡੇ ਰੈਸਾ ਇਹਨਾਂ ਨੂੰ ਮੁਲਾਜ਼ਮਾਂ ਨੂੰ ਇਹ ਬੇਨਤੀ ਕਰਦਾ ਭਾਈ ਆਪਣਾ ਸਿਸਟਮ ਆਪਣਾ ਘਰ ਚਲਾਓ ਕਾਰਪੋਰੇਸ਼ਨ ਵੱਲੋਂ ਵਧੀਆ ਤਨਖਾਹਾਂ ਨੇ ਜਿਹੜੀ ਤੁਸੀਂ ਗੱਲ ਕਹਿੰਦੇ ਏਟੀਐਮ ਦੀ ਉਹ ਮੁਲਾਜ਼ਮ ਨੂੰ ਦੱਸੋ ਕਿਸੇ ਨਾਲ ਕੋ ਨਜਾਇਜ਼ ਏ ਤੇ ਕਾਰਪੋਰੇਸ਼ਨ ਕੀ ਕਿਤੇ ਵੀ ਕੰਪਲੇਂਟ ਪੁਲਿਸ ਤੇ ਕਿਉਂ ਆਪ ਆਪਣੇ ਹੱਥ ਵੜ ਕੇ ਦੇਣਗੇ ਫਿਰ ਕੌਣ ਬਚਾਏਗਾ ਨਾਲ ਇਹ ਸਰਕਾਰੀ ਮੁਲਾਜ਼ਮ ਕੋਈ ਵਿਆਹ ਤੇ ਪैसे ਦੇ ਸਕਦਾ ਏ ਭਾਈ ਸਾਡੇ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟ ਕਰਨ ਜਿਹੜੇ ਅੱਜ ਤੱਕ ਸਾਡੇ ਕੋਲ ਤੇ ਕੰਪਲੇਂਟ ਨਹੀਂ ਆਈ ਕੋਈ ਵੀ ਕਿ ਸਾਡੇ ਨਾਲ ਕਿਸੇ ਨਾਲ ਨਿਆ ਹੋਇਆ ਜਿਹੜੀਆਂ ਕੰਪਲੇਂਟਾਂ ਸੀ ਉਹ ਇਹ ਸੀਗੀਆਂ ਕਿ ਸਾਡੇ ਨਾਲ ਜਿਹੜੇ ਕਲਰਕ ਹੈਗੇ ਨੇ ਉਹ ਖੰਜਲ ਖਰਾਬੀ ਕਰਦੇ ਨੇ ਉਹ ਅਸੀਂ ਸਾਰਾ ਠੀਕ ਕਰ ਦਿੱਤਾ ਹੁਣ ਕੋਈ ਘਰ ਦੇ ਵਿੱਚ ਆਪਣਾ ਜਾ ਕੇ ਪ੍ਰਾਈਵੇਟਲੀ ਆਪਸੇ ਕੋਈ ਲੈਣ ਦੇਣ ਕਰੇਗਾ ਕਾਰਪੋਰੇਸ਼ਨ ਉਹ ਦੇਗੀ ਕਰ ਸਕਦੀ ਹੈ ਜੇ ਆਪਣੇ ਪੈਰਾਂ ਤੇ ਆਪ ਕੋਈ ਕੁਹਾੜਾ ਮਾਰਨਾ ਹੀ ਚਾਹਦਾ ਹੈ ਕਰੋ ਤੋਰੀ ਪਿਆ ਮਾਰਨ ਤੇ ਇਹ ਕਾਰਪੋਰੇਸ਼ਨ ਉਹਨੂੰ ਕਿੰਨਾ ਕੁ ਬਚਾਏਗੀ ਦੱਸੋ ਨਾ ਕੋਈ ਵੀ ਕਿਸੇ ਨਾਲ ਕੋਈ ਵਿਆਜ ਤੇ ਲੈਂਦਾ ਜੋ ਕੋਈ ਕਰਦਾ ਉਹਦੇ ਆਪਣੇ ਕ੍ਰਿਟੇਰੀਆ ਨਾਲ ਆਪਣੇ ਜਗ੍ਹਾ ਤੇ ਜਾ ਕੇ ਲੈਂਦਾ ਸੋ ਇਹ ਬੇਨਤੀ ਹੈ ਕਿ ਮੈਂ ਬਲਾਜਮਾ ਨੂੰ ਵੀ ਕਰਦਾ ਕਿ ਭਾਈ ਜਿੰਨਾ ਕੋ ਦਿੱਤਾ ਦਾ ਉਹਦੇ ਵਿੱਚ ਹੀ ਆਪਣਾ ਗੁਜ਼ਾਰਾ ਜਿਹੜਾ ਵਧੀਆ ਕਰੋ ਇਹਨਾਂ ਚੱਕਰਾਂ 'ਚ ਨਾ ਪਾਓ। ਇੱਕ ਨਾ ਬੜੀ ਢੇਰ ਤੋਂ ਮੁਸ਼ਕਲ ਚੱਲ ਰਹੀ ਸੀ ਜਿਹੜੇ ਕਿ ਸਫਾਈ ਕਰਮਚਾਰੀ ਆ। ਉਹਨਾਂ ਨੂੰ ਤੰਗੀ ਇਹ ਆ ਰਹੀ ਸੀ ਕਿ ਇੱਕ ਦੇ ਉਹਨਾਂ ਦੀਆਂ ਸਮੇਂ ਸਿਰ ਤਨਖਾਹਾਂ ਨਹੀਂ ਸੀ ਪੈ ਰਹੀਆਂ ਤੇ ਚਲੋ ਜੇ ਉਹਨਾਂ ਦੀਆਂ ਤਨਖਾਹਾਂ ਨਹੀਂ ਸੀ ਪੈ ਰਹੀਆਂ ਉਹ ਵਿਆਜੀ ਪੈਸੇ ਲੈਂਦੇ ਸੀ। ਕਿਉਂ ਨਹੀਂ ਸੀ ਲੈਂਦੇ? ਉਹਨਾਂ ਨੇ ਸਰਕਾਰ ਅੱਗੇ ਮੰਗ ਰੱਖੀ ਸੀ ਪਹਿਲੇ ਨੰਬਰ ਤੇ। ਵੀ ਸਰਕਾਰ ਅੱਗੇ ਮੰਗ ਰੱਖੀ ਸੀ ਵੀ ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ ਚਲੋ ਮਾਨ ਸਰਕਾਰ ਨੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਕਰਤਾ ਵੀ ਜਿਹੜੀਆਂ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਤਨਖਾਹਾਂ ਕੱਟੀਆਂ ਜਾ ਰਹੀਆਂ ਉਹ ਮਿਲ ਰਹੀਆਂ ਉਹਨਾਂ ਦੇ ਅਕਾਊਂਟ ਦੇ ਵਿੱਚ ਤੇ ਉਹਨਾਂ ਦੇ ਅਕਾਊਂਟ ਦੇਆਂ ਜਿਹੜੀਆਂ ਤਨਖਾਹਾਂ ਸੀ ਉਹ ਕੱਟ ਕੇ ਆ ਰਹੀਆਂ ਸੀ ਇਹ ਵੀ ਸਾਨੂੰ ਸੰਗਤ ਨੇ ਆਣ ਕੇ ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੇ ਸਾਨੂੰ ਆਣ ਕੇ ਦੱਸਿਆ ਵੀ ਸਾਡੀ ਜਿਹੜੀ ਤਨਖਾਹਾਂ ਕੱਟ ਕੇ ਆ ਰਹੀ ਆ ਤੇ ਉਹ ਚਲੋ ਮਾਨ ਸਰਕਾਰ ਅੱਗੇ ਉਹ ਵੀ ਬੇਨਤੀ ਰੱਖੀ ਆ ਉਹ ਵੀ ਪ੍ਰਮਾਣ ਹੋ ਗਈ ਆ ਤੇ ਦੂਸਰੇ ਨੰਬਰ ਤੇ ਜਿਹੜੇ ਕਿ ਵਿੱਚ ਕਰਪਟ ਅਫਸਰ ਨੇ ਉਹਨਾਂ ਨੇ ਜਾਨੀ ਕਿ ਜੇ ਮੰਨ ਲਓ ਵੀ ਕਿਸੇ ਕੋ ਵਿਆਜੀ ਪੈਸੇ ਲੈ ਲਿਆ ਤੇ ਉਹਨਾਂ ਦੇ ਏਟੀਐਮ ਰੱਖ ਲੈਂਦੇ ਸੀ ਉਹਨਾਂ ਦੇ ਏਟੀਐਮ ਰੱਖਣ ਤੋਂ ਬਾਅਦ ਉਹਨਾਂ ਨੇ ਵਿਆਜੀਆਂ ਨੂੰ ਵਿਆਜੜੀਆਂ ਨੂੰ ਫੋਨ ਕਰਨਾ ਵੀ ਉਹਨਾਂ ਦੀ ਤਨਖਾਹ ਪੈਣ ਲੱਗੀ ਆ ਤੇ ਤੁਸੀਂ ਆਣ ਕੇ ਤੇ ਆਹ ਏਟੀਐਮ ਚੁੱਕੋ ਤੇ ਉਹਨਾਂ ਦੀਆਂ ਤਨਖਾਹਾਂ ਕਢਾਓ ਤੇ ਉਹ ਜਿਹੜਾ ਅਫਸਰ ਆ ਕਰਪਟ ਅਫਸਰ ਆ ਉਹ ਮਾਨ ਸਰਕਾਰ ਨੇ ਬਹੁਤ ਵਧੀਆ ਕੀਤਾ ਵੀ ਉਹਦੀ ਇੱਕਾ ਬਦਲੀ ਕਰਦੀ ਆ ਤੇ ਅਸੀਂ ਸਰਕਾਰ ਦਾ ਆਪਣੇ ਮੋਤੀ ਦਾ ਭਾਟੀਆਂ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਸਾਨੂੰ ਉਹਨੇ ਇੱਕ ਵਿਸ਼ਵਾਸ ਦਵਾਇਆ ਵਾ ਕਿ ਆਉਣ ਵਾਲੇ ਸਮਿਆਂ ਤੇ ਜਿਹੜਾ ਵੀ ਕੋਈ ਕਰਪਟ ਅਫਸਰ ਕੋਈ ਵੀ ਸਰਕਾਰੀ ਮੁਲਾਜ਼ਮ ਗਲਤ ਕਰਦਾ ਵਾ ਕਿਸੇ ਨਾਲ ਧੱਕਾ ਕਰਦਾ ਸਾਨੂੰ ਮਾਰ ਕੇ ਦੱਸੋ ਉਹਦੇ ਜਰੂਰ ਆਪਾਂ ਤੁਰੰਤ ਐਕਸ਼ਨ ਲਵਾਂਗੇ ਤੇ ਅਸੀਂ ਇਦਾਂ ਕਹਿੰਦੇ ਵੀ ਇਦਾਂ ਹੀ ਹੈ ਸਰਕਾਰ ਐਕਸ਼ਨ ਲੈਂਦੀ ਰਵੇ ਤੇ ਜੇ ਐਕਸ਼ਨ ਲੈਂਦੇ ਰਹਿਣਗੇ ਤੇ ਸਾਡਾ ਜਿਹੜਾ ਸੁਧਾਰ ਆ ਉਹ ਸਭ ਤੋਂ ਵਧੀਆ ਤੇ ਅਫਸਰਾਂ ਨੂੰ ਵੀ ਇਹ ਵਾ ਸਰਕਾਰੀ ਮੁਲਾਜ਼ਮਾਂ ਨੂੰ ਇਹ ਬੰਦੇ ਤੁਸੀਂ ਆਪ ਬਣੋ ਜੇ ਨਹੀਂ ਬਣਦੇ ਤੇ ਸਾਡੇ ਵਰਗੀ ਫੌਜ ਵੀ ਹੈਗੀ ਆ ਤੇ ਸਰਕਾਰ ਵੀ ਸਾਡੇ ਨਾਲ ਆ ਤੇ ਬੰਦੇ ਤੁਹਾਨੂੰ ਬਣਾ ਕੇ ਛੱਡਾਂਗੇ ਫਿਰ ਸਰਕਾਰ ਨੇ ਤੇ ਜਿਹੜਾ ਜੋਗ ਨਾਲ ਪਹਿਲਾਂ ਹੀ ਸਰਕਾਰ ਦੇ ਅੱਗੇ ਪੱਕ ਰੱਖਣਾ ਜਦੋਂ ਸਰਕਾਰ ਸਾਡਾ ਕਰੀ ਗਈ ਆ ਕਾਰਜ ਤੋਹੀ ਕਰੀ ਜਾਣਾ ਤੇ ਜੇ ਮੰਨ ਲਓ ਸਰਕਾਰ ਨੂੰ ਧੋਖਾ ਦੋਗੇ ਫਿਰ ਬਣਾ ਕੋਗੇ ਸਾਡੇ ਕੋ ਸਾਰੀਆਂ ਜੁਗਦੀਆਂ ਹੈਗੀਆਂ ਬੰਦੇ ਫੜਨ ਦੀਆਂ ਤੇ ਫਿਰ ਅਸੀਂ ਆਪਣੇ ਤਰੀਕੇ ਨਾਲ ਬੰਦੇ ਫੜ ਕੇ ਤੇ ਸਰਕਾਰ ਨੂੰ ਦੱਸਾਂਗੇ ਵੀ ਆਹ ਬੰਦੇ ਹੈਗੇ ਆ ਤੇ ਤੁਸੀਂ ਆਪੇ ਸਰਕਾਰ ਨੇ ਲਾਜ ਕਰਾਉਣੀ ਹੈ। ਵਾਹ ਬੜੀ ਗੱਤ ਵੇਖੋ ਮਿਲਿਆ ਜਾਂ ਤਾਂ ਕਲਾਸ ਹੋ ਗਈ ਤੇ ਸਭਾਈ ਦੇ ਮਿਲ ਉਹ ਬੜੇ ਨਾਲ ਜਾਜ ਫਸੇ ਰਹੇ ਨੇ। ਕਿਉਂਕਿ ਵੇਖੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੇ ਕੋਲ ਮਸਲਾ ਆਇਆ ਸੀ ਵੀ ਜਿਹੜਿਆਂ ਕੀ ਉਹਨਾਂ ਦੀਆਂ ਤਨਖਾਹਾਂ ਕੱਟ ਕੇ ਉਹਨਾਂ ਦੇ ਅਕਾਊਂਟ ਚ ਪੈ ਰਹੀਆਂ ਬਹੁਤ ਜ਼ਿਆਦੀਆਂ ਕੱਟ ਕੇ ਪੈ ਰਹੀਆਂ ਸੀ ਜਿਦਾ ਉਹਨਾਂ ਨੇ ਦੱਸਿਆ। ਕਿਉਂਕਿ ਸਾਨੂੰ ਨਹੀਂ ਪਤਾ ਵੀ ਸਰਕਾਰ ਵੱਲੋਂ ਕਿੰਨੀ ਉਹਨਾਂ ਨੂੰ ਤਨਖਾਹ ਪੈ ਰਹੀ ਆ। ਤੇ ਜਿਹੜੀ ਉਹਨਾਂ ਨੂੰ ਤਨਖਾਹ ਪੈ ਰਹੀ ਆ ਉਹ ਪੈ ਰਹੀ 7-8000 ਉਹ ਪਤਾ ਨਹੀਂ ਉਹਨਾਂ ਨੂੰ ਵੀ ਕਿੰਨੀ ਪੈ ਰਹੀ ਆ ਉਹ ਵੀ ਨਹੀਂ ਉਹਨਾਂ ਨੂੰ ਪਤਾ ਵੀ ਕਿੰਨੀ ਪੈ ਰਹੀ ਸੀ ਹਾਂਜੀ ਇਹ ਜਿਹੜਾ ਮੇਨ ਮੁੱਦਾ ਵਾ ਵੀ ਜਿਹੜਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੰਨੀ ਤਨਖਾਹ ਪੈ ਰਹੀ ਆ ਠੀਕ ਹੈ ਜੀ ਹਾਂਜੀ ਲੋ ਜੀ ਚਲੋ ਜੋ ਮੋਤੀ ਸੁਭਾੜੀ ਸਾਹਿਬ ਨੇ ਕੀਤਾ ਵਾ ਬਹੁਤ ਵਧੀਆ ਕੀਤਾ ਵਾ ਕੋਈ ਸਰਕਾਰ ਨਹੀਂ ਕਰ ਸਕਦੀ ਜੋ ਉਹਨਾਂ ਨੇ ਕਰਤਾ ਵਾ ਇਹ ਤੱਕਾ ਹੁੰਦਿਆ ਸੀ ਗਰੀਬ ਲੋਕਾਂ ਨਾ ਇਹਨੇ ਪਰਿਵਾਰ ਨਾ ਜਿਹੜੇ ਅਫਸਰ ਦੀ ਇਹ ਵਿਜੀਲੈਂਸ ਕਵਰੀ ਰੱਖੀ ਜਾਵੇ ਇਹਨਾਂ ਦੀ ਜਿਹੜੇ ਜਿਹਨਾਂ ਦੀ ਬਦਲੀ ਹੋਈ ਏ ਜਿਨ੍ਹਾਂ ਨੇ ਫਰੋਡ ਚੱਲਦਾ ਆ ਰਿਹਾ ਕਿੰਨੇ ਸਾਲਾਂ ਤੋਂ ਇਹਨੇ ਸਾਰੀ ਪੁਛਗਿਛ ਕੀਤੀ ਜਾਵੇ ਇਨਾਂ ਨੇ ਬਹੁਤ ਗਰੀਬਾਂ ਦੇ ਜ਼ੁਲਮ ਕੀਤੇ ਨੇ ਕਿੰਨੇ ਸਾਰੇ ਤੰਗ ਕੀ ਏਟੀਐਮ ਨਾਲ ਰੱਖ ਕੇ ਵੇਚ ਕੇ ਦੂਜਿਆਂ ਦੇ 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 ਨੇ ਤੇ ਉਹਨੇ ਪਹਿਲਾਂ ਮੈਥੀ ਦੇ ਦੇ ਨੇ ਉਹਦਾ ਘਰ ਤਨਖਾਹਾਂ ਪਹੁੰਚੀ ਨਹੀਂ ਪਹਿਲਾਂ ਵੇਚ ਦੇ ਘਰ ਪਹੁੰਚ ਜ ਨੇ ਤੇ ਉਹ ਜਿਹੜਾ ਇਹਨਾਂ ਨੇ ਕਰਤਾ ਬਹੁਤ ਵਧੀਆ ਕੀਤਾ ਇਹ ਵਿਜੀਲੈਂਸ ਦੀ ਇਨਕਵਾਇਰੀ ਕੀਤੀ ਜਾਵੇ